ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ। ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਗਿਆਰਾਂ ਜੂਨ ਨੂੰ ਪੂਰਨਮਾਸ਼ੀ ਦਾ ਪਵਿੱਤਰ ਦਿਹਾੜਾ ਆ ਰਿਹਾ ਹੈ ਜੀ, ਤੇ ਜੇਕਰ ਇਸ ਦਿਨ ਤੁਸੀਂ ਦੁੱਧ ਦਾ ਇਹ ਇੱਕ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ ਤਾਂ ਮੰਨ ਲਓ ਕਿ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਸਾਰਿਆਂ ਤੇ ਬਣ ਜਾਵੇ, ਕਿਸੇ ਨੂੰ ਜ਼ਿੰਦਗੀ ਵਿੱਚ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਇਸ ਥਾਂ ਤੇ ਕੀਤਾ ਹੋਇਆ ਦੁੱਧ ਦਾ ਦਾਨ ਤੁਹਾਡੀ ਕਿਸਮਤ ਬਦਲ ਸਕਦਾ ਹੈ। ਫਿਰ ਆਓ ਜਾਣਦੇ ਹਾਂ ਜੀ ਕਿਸ ਥਾਂ ਤੇ ਕਿਸ ਤਰੀਕੇ ਨਾਲ ਕੀਤਾ ਹੋਇਆ ਦੁੱਧ ਦਾ ਦਾਨ ਤੁਹਾਡੀ ਕਿਸਮਤ ਬਦਲ ਸਕਦਾ ਹੈ। ਇੱਕ ਵਾਰ ਆਖਦੇ ਹਨ ਜੀ ਕਿਸੇ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਰਾਜੇ ਦੇ ਮਨ ਵਿੱਚ ਇਹ ਸੀ ਕਿ ਮੇਰੀ ਧਨ ਸੰਪਤੀ ਬਹੁਤ ਜ਼ਿਆਦਾ ਵੱਧ ਜਾਵੇ, ਆਸ-ਪਾਸ ਦੇ ਰਾਜਾਂ ਨਾਲੋਂ ਸਭ ਤੋਂ ਵੱਧ ਮੇਰੇ ਕੋਲ ਧਨ ਸੰਪਤੀ ਹੋਵੇ, ਮੇਰਾ ਰਾਜ ਸਭ ਤੋਂ ਵੱਡਾ ਹੋਵੇ, ਮੇਰੇ ਕੋਲ ਬਹੁਤ ਜ਼ਿਆਦਾ ਸੁੱਖ ਸਹੂਲਤਾਂ ਹੋਣ। ਰਾਜੇ ਦੇ ਮਨ ਵਿੱਚ ਇਹੀ ਸਵਾਲ ਸੀ ਕਿ ਨਗਰ ਦੀ ਥੋੜ੍ਹੀ ਹੀ ਦੂਰ ਉਸ ਨੂੰ ਪਤਾ ਲੱਗਾ ਕਿ ਉੱਥੇ ਸੰਤ ਫਕੀਰ ਹਨ, ਕਿ ਉਹਨਾਂ ਦੇ ਕੋਲ ਕਿਉਂ ਨਾ ਜਾਇਆ ਜਾਵੇ। ਸੰਤ ਫਕੀਰ ਉੱਥੇ ਬੈਠੇ ਸਨ। ਉਹਨਾਂ ਨੂੰ ਸਹਿਜ ਸੁਭਾਅ ਜਾ ਕੇ ਆਖ ਦਿੱਤਾ, ਮੇਰੇ ਨਗਰ ਤੋਂ ਬਾਹਰ ਜਿਹੜਾ ਖੂਹ ਹੈ ਨਾ, ਉਹਨਾਂ ਨੂੰ ਤੂੰ ਦੁੱਧ ਦੇ ਨਾਲ ਭਰ ਦੇ। ਤੂੰ ਹਰ ਸੋਮਵਾਰ ਉਹਨੂੰ ਖੂਹ ਨੂੰ ਦੁੱਧ ਦੇ ਨਾਲ ਭਰ ਦਿਆ ਕਰ, ਤੇਰੇ ਮਨ ਦੀ ਹਰੇਕ ਮੁਰਾਦ ਪੂਰੀ ਹੋਵੇਗੀ। ਸੰਤ ਫਕੀਰ ਇਹ ਕਹਿ ਕੇ ਨਾ ਚੁੱਪ ਹੋ ਜਾਂਦੇ ਹਨ। ਹੁਣ ਨਗਰ ਵਿੱਚ ਆਇਆ, ਉਹਨੇ ਆ ਕੇ ਐਲਾਨ ਕਰ ਦਿੱਤਾ ਕਿ ਹਰ ਸੋਮਵਾਰ ਦੇ ਦਿਨ ਉਹ ਜਿਹੜਾ ਪਿੰਡ ਦੇ ਬਾਹਰ ਖੂਹ ਹੈ ਉਸ ਨੂੰ ਦੁੱਧ ਦੇ ਨਾਲ ਭਰਨਾ ਹੈ। ਨਗਰ 'ਚ ਕੋਈ ਵੀ ਮਨੁੱਖ ਘਰ ਵਿੱਚ ਦੁੱਧ ਨਹੀਂ ਵਰਤੇਗਾ ਤੇ ਜੇਕਰ ਘਰ ਵਿੱਚ ਵਰਤੇਗਾ ਤਾਂ ਉਸ ਨੂੰ ਸਜ਼ਾ ਮਿਲ ਜਾਵੇਗੀ। ਹੁਣ ਲੋਕ ਨਾ ਜਿਵੇਂ ਬਾਲਟੀਆਂ ਆਪਣੇ ਘਰ ਵਿੱਚੋਂ ਧਾਰਾਂ ਕੱਢਦੇ ਸਨ, ਗਾਵਾਂ ਦੀਆਂ, ਮੱਝਾਂ ਦੀਆਂ ਜਾਂ ਬੱਕਰੀਆਂ ਦੀਆਂ ਵੀ, ਉਹ ਵੀ ਉਂਝ ਹੀ ਭਰ ਕੇ ਉੱਥੇ ਲੈ ਕੇ ਆਉਂਦੇ ਸਨ ਤੇ ਖੂਹ ਦੇ ਵਿੱਚ ਪਾਈ ਜਾਂਦੇ ਸਨ। ਹੁਣ ਵਾਰੀ-ਵਾਰੀ ਸਾਰੇ ਜਾਣੇ ਉਸ ਖੂਹ ਵਿੱਚ ਪਾਈ ਜਾਂਦੇ, ਪਰ ਇੱਦਾਂ ਲੱਗਦਾ ਕਿ ਸ਼ਾਮ ਤੱਕ ਉਹ ਖੂਹ ਟਸ ਤੋਂ ਮਸ ਨਾ ਹੋਇਆ। ਸ਼ਾਮ ਨੂੰ ਇੱਕ ਬਜ਼ੁਰਗ ਬੀਬੀ ਆਈ, ਉਹਨੇ ਇੱਕ ਗੜਵੀ ਦੁੱਧ ਦੀ ਸੀ ਜਿਹੜੀ ਕਿ ਖੂਹ ਵਿੱਚ ਪਾ ਦਿੱਤੀ ਤੇ ਜਿਹੜਾ ਖੂਹ ਸੀ ਉਹ ਸਾਰਾ ਹੀ ਦੁੱਧ ਨਾਲ ਭਰ ਗਿਆ। ਇਹ ਵੇਖ ਕੇ ਉੱਥੋਂ ਦੇ ਸੈਨਿਕ ਜਿਹੜੇ ਖੜ੍ਹੇ ਸਨ ਬੜੇ ਹੀ ਹੈਰਾਨ ਹੋਏ। ਉਹਨਾਂ ਜਾ ਕੇ ਰਾਜੇ ਨੂੰ ਦੱਸਿਆ ਕਿ ਸਵੇਰ ਤੋਂ ਸ਼ਾਮ ਤੱਕ ਅਸੀਂ ਉੱਥੇ ਪਹਿਰਾ ਦਿੱਤਾ ਹੈ, ਸਾਰੇ ਹੀ ਲੋਕਾਂ ਨੇ ਆ ਕੇ ਉੱਥੇ ਦੁੱਧ ਦੀਆਂ ਬਾਲਟੀਆਂ ਪਾਈਆਂ ਹਨ।
ਪਰ ਟਸ ਤੋਂ ਮਸ ਦੁੱਧ ਨਹੀਂ ਸੀ ਹੋਇਆ। ਪਰ ਸ਼ਾਮ ਨੂੰ ਇੱਕ ਬੀਬੀ ਆਈ, ਉਹਨੇ ਉਹਦੇ ਦੁੱਧ ਦੇ ਵਿੱਚ ਦੁੱਧ ਪਾਇਆ। ਉਹ ਜਿਹੜਾ ਖੂਹ ਸੀ ਉਹ ਨੱਕੋ ਨੱਕ ਭਰ ਗਿਆ। ਹੁਣ ਉਹ ਖੂਹ ਭਰਿਆ ਰਿਹਾ। ਪੰਛੀ ਜਨੌਰ ਆਏ ਤੇ ਉੱਥੋਂ ਪੀ ਕੇ ਉੱਡੀ ਜਾ ਰਹੇ ਹਨ। ਹੁਣ ਰਾਜੇ ਦਾ ਐਲਾਨ ਸੀ ਕਿ ਹਰ ਸੋਮਵਾਰ ਦੇ ਦਿਨ ਇਹ ਕਰਨਾ ਹੈ। ਰਾਜਾ ਸੁਣ ਕੇ ਹੈਰਾਨ ਹੋਇਆ ਕਿ ਇੰਨਾ ਦੁੱਧ ਪਾਉਣ ਦੇ ਨਾਲ ਵੀ ਉੱਪਰ ਤੱਕ ਖੂਹ ਕਿਵੇਂ ਆ ਗਿਆ। ਇੱਕ ਬੀਬੀ ਦੀ ਇੱਕ ਗੜਵੀ ਦੁੱਧ ਪਾਉਣ ਦੇ ਨਾਲ ਹੀ ਕਿਵੇਂ ਉੱਪਰ ਤੱਕ ਖੂਹ ਆ ਸਕਦਾ ਹੈ। ਹੁਣ ਅਗਲਾ ਸੋਮਵਾਰ ਹੋਇਆ ਤੇ ਫਿਰ ਰਾਜੇ ਨੇ ਉਵੇਂ ਹੀ ਕਿਹਾ ਸੈਨਿਕਾਂ ਨੂੰ ਕਿ ਤੁਸੀਂ ਵੇਖਣਾ ਹੈ, ਉਹ ਦੁੱਧ ਦਾ ਭਰਿਆ ਜਾਣਾ ਚਾਹੀਦਾ ਹੈ। ਅਗਲਾ ਸੋਮਵਾਰ ਹੋਇਆ, ਫਿਰ ਉਵੇਂ ਹੀ ਹੋਇਆ। ਸਾਰੇ ਨਗਰ ਦੇ ਲੋਕ ਬਾਲਟੀਆਂ, ਜੱਗ ਤੇ ਜਿਸ ਕੋਲ ਵੀ ਜੋ ਵੀ ਭਾਂਡਾ ਸੀ ਲਿਆ ਕੇ ਉਹਨਾਂ ਨੇ ਖੂਹ ਵਿੱਚ ਪਾਇਆ। ਸ਼ਾਮ ਹੋਈ ਤੇ ਉਹ ਬੀਬੀ ਆਈ। ਉਹਨੇ ਇੱਕ ਗੜਵੀ ਦੁੱਧ ਦੀ ਪਾਈ ਤੇ ਪਹਿਲਾਂ ਖੂਹ ਕਿਤੇ ਅੱਧਾ ਵੀ ਨਹੀਂ ਸੀ। ਬੀਬੀ ਨੇ ਜਦੋਂ ਗੜਵੀ ਦੁੱਧ ਦੀ ਪਾਈ ਤੇ ਜਿਹੜਾ ਖੂਹ ਸੀ ਉਹ ਫਿਰ ਨੱਕੋ ਨੱਕ ਭਰ ਗਿਆ। ਸੈਨਿਕ ਭੱਜੇ ਗਏ ਤੇ ਜਾ ਕੇ ਰਾਜੇ ਨੂੰ ਸਾਰੀ ਗੱਲਬਾਤ ਦੱਸੀ। ਰਾਜਾ ਫਿਰ ਬੜਾ ਹੈਰਾਨ ਹੋਇਆ ਕਿ ਲੋਕਾਂ ਦੀਆਂ ਬਾਲਟੀਆਂ, ਡਰੰਮ ਪਾਉਣ ਨਾਲ ਵੀ ਦੁੱਧ ਉੱਪਰ ਤੱਕ ਨਹੀਂ ਆਉਂਦਾ, ਪਰ ਇੱਕ ਬੀਬੀ ਦੇ ਗੜਵੀ ਦੁੱਧ ਪਾਉਣ ਨਾਲ ਉੱਪਰ ਕਿਵੇਂ ਆ ਜਾਂਦਾ ਹੈ? ਇਸ ਦੇ ਪਿੱਛੇ ਕੀ ਰਾਜ ਹੈ? ਹੁਣ ਰਾਜਾ ਆਖਦਾ ਹੈ, ਐਵੇਂ ਤਾਂ ਉਹਦੇ ਕੋਲੋਂ ਮੈਂ ਪੁੱਛ ਨਹੀਂ ਸਕਦਾ, ਮੈਂ ਅਗਲੇ ਵਾਰ ਆਪ ਖੂਹ ਤੇ ਪਹਿਰਾ ਦਿਆਂਗਾ। ਜਦੋਂ ਬੀਬੀ ਆਵੇਗੀ, ਉਹ ਖੂਹ ਭਰੇਗਾ, ਫਿਰ ਮੈਂ ਉਸ ਤੋਂ ਪੁੱਛਾਂਗਾ ਕਿ ਇਹ ਤੂੰ ਕੀ ਕਰਦੀ ਹੈ। ਅਗਲਾ ਸੋਮਵਾਰ ਆਇਆ ਤੇ ਹੁਣ ਸਾਰੇ ਲੋਕ ਆ ਕੇ ਉੱਥੇ ਦੁੱਧ ਪਾ ਰਹੇ ਸਨ। ਸਵੇਰ ਤੋਂ ਸ਼ਾਮ ਹੋ ਗਈ, ਪਰ ਖੂਹ ਨੇ ਭਰਨ ਦਾ ਨਾਮ ਹੀ ਨਾ ਲਿਆ। ਹੁਣ ਸ਼ਾਮ ਹੋਈ ਤੇ ਉਹ ਬੀਬੀ ਆਈ। ਉਹ ਬੀਬੀ ਨੇ ਖੜ੍ਹ ਕੇ ਖੂਹ ਦੇ ਵਿੱਚ ਕੁਝ ਆਖਿਆ ਤੇ ਆਕਾਸ਼ ਵੱਲ ਵੇਖਿਆ। ਉਹ ਗੜਵੀ ਜਿਹੜੀ ਦੁੱਧ ਦੇ ਵਿੱਚ ਪਾ ਦਿੱਤੀ। ਵੇਖਦਿਆਂ ਵੇਖਦਿਆਂ ਉਹ ਖੂਹ ਦੁੱਧ ਨਾਲ ਭਰ ਗਿਆ ਤੇ ਬੀਬੀ ਜਾਣ ਲੱਗੀ। ਰਾਜੇ ਨੇ ਪਿੱਛੋਂ ਆਵਾਜ਼ ਲਗਾਈ, ਮਾਈ, ਮੈਂ ਜਾਣਨਾ ਚਾਹੁੰਦਾ ਹਾਂ, ਇਹ ਜਿਹੜਾ ਖੂਹ ਸੀ ਸਵੇਰ ਤੋਂ ਸ਼ਾਮ ਤੱਕ ਦੁੱਧ ਦਾ ਭਰਿਆ ਨਹੀਂ, ਪਰ ਇਹ ਜਦੋਂ ਹੀ ਤੂੰ ਇੱਕ ਗੜਵੀ ਦੁੱਧ ਦੀ ਵਿੱਚ ਪਾਈ, ਪਹਿਲਾਂ ਤੂੰ ਖੂਹ ਦੇ ਵਿੱਚ ਕੁਝ ਕਿਹਾ, ਫਿਰ ਆਕਾਸ਼ ਵੱਲ ਵੇਖਿਆ ਤੇ ਗੜਵੀ ਦੁੱਧ ਦੀ ਪਾਈ, ਇਹ ਖੂਹ ਉੱਤੋਂ ਤੱਕ ਛਾਲਾਂ ਮਾਰਨ ਲੱਗਾ, ਇਹ ਦੁੱਧ ਨਾਲ ਭਰ ਗਿਆ। ਮਾਈ, ਤੂੰ ਕੀ ਜਪਿਆ ਹੈ ਤੇ ਤੇਰੀ ਗੜਵੀ ਵਿੱਚ ਐਸਾ ਕੀ ਚਮਤਕਾਰ ਹੈ ਜਿਸ ਨਾਲ ਇਹ ਖੂਹ ਜਿਹੜਾ ਹੈ ਬਾਹਰ ਆ ਜਾਂਦਾ ਹੈ? ਮਾਈ ਅੱਗੋਂ ਬੜੀ ਨਿਮਰਤਾ ਦੇ ਨਾਲ ਹੱਥ ਜੋੜ ਕੇ ਕਹਿਣ ਲੱਗੀ, ਰਾਜਨ, ਕਿ ਮੈਂ ਮਾਂ ਹਾਂ, ਮੈਂ ਆਪਣੀ ਔਲਾਦ ਨੂੰ ਕਦੇ ਭੁੱਖਾ ਨਹੀਂ ਵੇਖ ਸਕਦੀ। ਗਾਵਾਂ ਚੋਂਦੇ ਸਮੇਂ ਮੈਂ ਉਹਨਾਂ ਦੇ ਬੱਚਿਆਂ ਨੂੰ ਭੁੱਖਾ ਨਹੀਂ ਵੇਖ ਸਕਦੀ। ਜਦੋਂ ਮੈਂ ਗਾਵਾਂ ਚੋਈਆਂ, ਉਹਦੇ ਜਵਾਕਾਂ ਨੂੰ ਮੈਂ ਦੁੱਧ ਪਿਆਇਆ। ਮੈਂ ਗਾਵਾਂ ਚੋਣ ਸਮੇਂ ਗਾਵਾਂ ਦੇ ਬੱਚਿਆਂ ਨੂੰ ਦੁੱਧ ਪਿਆਇਆ। ਦੁੱਧ ਜਦੋਂ ਅੰਦਰ ਲੈ ਕੇ ਆਈ ਤੇ ਆਪਣੇ ਬੱਚਿਆਂ ਨੂੰ ਪਿਆਇਆ, ਆਪਣੇ ਘਰ ਦੇ ਬਜ਼ੁਰਗਾਂ ਨੂੰ ਦਿੱਤਾ। ਫਿਰ ਸੁੱਚਮ ਦੇ ਨਾਲ ਜੋ ਬਚਿਆ ਉਹ ਇੱਥੇ ਲੈ ਕੇ ਆਈ ਹਾਂ। ਰੱਬ ਵੀ ਆਪਣੀ ਮਾਂ ਹੈ, ਉਹ ਵੀ ਨਹੀਂ ਚਾਹੁੰਦਾ ਕਿ ਕਿਸੇ ਦੇ ਢਿੱਡ ਨੂੰ ਧੋ ਕੇ ਕੰਮ ਕਰੀਏ, ਫਿਰ ਕਦੇ ਫਲ ਨਹੀਂ ਫੁੱਲਦਾ।
ਰੱਬ ਕਹਿੰਦਾ ਹੈ ਕਿ ਤੂੰ ਦੂਜਿਆਂ ਦੀ ਮਦਦ ਕਰ, ਤੂੰ ਕਿਸੇ ਦਾ ਢਿੱਡ ਭਰ ਤੇ ਆਪਣੀ ਮਾਂ ਐਵੇਂ ਨਹੀਂ ਕਰ ਸਕਦੀ ਕਿ ਤੂੰ ਭੁੱਖਾ ਰਹਿ ਤੇ ਆਪਣੇ ਆਪ ਨੂੰ ਮੁਸੀਬਤਾਂ ਵਿੱਚ ਪਾ ਕੇ। ਤੁਸੀਂ ਤਾਂ ਸਾਰਿਆਂ ਦੇ ਮੂੰਹ ਤੋਂ ਦੁੱਧ ਖੋਹ ਰਹੇ ਹੋ, ਸਾਰੇ ਦੁਖੀ ਹਨ ਇਸ ਗੱਲ ਤੋਂ। ਤੁਸੀਂ ਸੋਚਿਆ ਹੈ ਕਿ ਪੂਰਾ ਜਿਹੜਾ ਤੁਸੀਂ ਸੋਮਵਾਰ ਦਾ ਦਿਨ ਇੱਥੇ ਦੁੱਧ ਪਵਾਉਂਦੇ ਹੋ, ਇਹ ਦੁੱਧ ਪਾਉਣ ਦੇ ਨਾਲ ਗਾਵਾਂ ਦੇ ਜਿਹੜੇ ਵੱਛੇ ਵੱਛੀਆਂ ਹਨ ਭੁੱਖੇ ਰਹਿੰਦੇ ਹਨ। ਸਾਡੇ ਆਪਣੇ ਘਰਾਂ ਦੇ ਬੱਚੇ ਭੁੱਖੇ ਰਹਿੰਦੇ ਹਨ, ਨਗਰ ਦੇ ਬੱਚੇ ਭੁੱਖੇ ਰਹਿੰਦੇ ਹਨ, ਸਾਰਿਆਂ ਘਰਾਂ ਦੇ ਬਜ਼ੁਰਗ ਜਿਹੜੇ ਹਨ ਉਹ ਵੀ ਭੁੱਖੇ ਹਨ। ਅਸੀਂ ਸਾਰੇ ਦੁਖੀ ਹਾਂ। ਸਾਡੇ ਢਿੱਡੋਂ ਤਾਂ ਫਿਰ ਧਾਹਾਂ ਹੀ ਨਿਕਲਦੀਆਂ ਹਨ, ਫਿਰ ਸਾਡੇ ਢਿੱਡੋਂ ਜਿਹੜੀ ਹਾ ਨਿਕਲਦੀ ਹੈ, ਤਾਨਾ ਨਿਕਲਦਾ ਹੈ, ਉਹ ਕਿਵੇਂ ਫਿਰ ਵਧੇਗਾ ਫੁੱਲੇਗਾ? ਪਰ ਤੁਹਾਡੇ ਕਹੇ ਨੂੰ ਕੋਈ ਮੋੜ ਨਹੀਂ ਸਕਿਆ। ਉਹਨਾਂ ਦਾਨ ਤਾਂ ਕੀਤਾ, ਪਰ ਆਪਣੀ ਇੱਛਾ ਨਾਲ ਨਹੀਂ ਕੀਤਾ। ਜਿਹਨੇ ਵੀ ਤੁਹਾਡੇ ਕੋਲ ਦੁੱਧ ਪਾਇਆ, ਤੁਸੀਂ ਜੋ ਜ਼ਬਰਦਸਤੀ ਦੇ ਨਾਲ ਉਹਨਾਂ ਕੋਲੋਂ ਦਾਨ ਕਰਵਾਇਆ, ਤੇ ਉਹ ਜਿਹੜਾ ਜ਼ੋਰ ਜ਼ਬਰਦਸਤੀ ਦੇ ਨਾਲ ਕਿਸੇ ਤੋਂ ਦਾਨ ਕਰਵਾਈਏ ਨਾ, ਉਹ ਕਦੇ ਵੀ ਵੱਲਦਾ ਫੁੱਲਦਾ ਨਹੀਂ ਹੈ, ਕਿਉਂਕਿ ਢਿੱਡ ਦੀਆਂ ਹਾਵਾਂ ਜਿਹੜੀਆਂ ਹੁੰਦੀਆਂ ਹਨ ਉਹ ਬਲਦੀਆਂ ਪਈਆਂ ਹਨ, ਉਹ ਤੈਨੂੰ ਦੁਆਵਾਂ ਕਿੱਥੋਂ ਦੇਣਗੀਆਂ? ਪਰਮਾਤਮਾ ਨੇ ਉਸ ਚੀਜ਼ ਨੂੰ ਬਿਲਕੁਲ ਪਸੰਦ ਨਹੀਂ ਕੀਤਾ ਜੋ ਵੀ ਤੁਸੀਂ ਦਿੱਤਾ, ਪਰਮਾਤਮਾ ਨੇ ਉਹਨੂੰ ਸਵੀਕਾਰ ਨਹੀਂ ਕੀਤਾ। ਜਦੋਂ ਇਹ ਗੱਲ ਰਾਜੇ ਨੇ ਸੁਣੀ, ਉਹਨੇ ਕਿਹਾ, ਮੈਂ ਤਾਂ ਵਧਣ ਫੁੱਲਣ ਲਈ ਨਹੀਂ ਕੀਤਾ ਸੀ। ਹੁਣ ਉਸ ਨੂੰ ਸਮਝ ਆ ਗਿਆ ਸੀ ਕਿ ਕਿਸੇ ਤੋਂ ਖੋਇਆ ਉਹ ਕਦੇ ਵੀ ਵਧ ਫੁੱਲ ਨਹੀਂ ਸਕਦਾ, ਵੰਡਣ ਦੇ ਨਾਲ ਬਰਕਤਾਂ ਆਉਂਦੀਆਂ ਹਨ। ਉਹ ਹੁਣ ਸਮਝ ਚੁੱਕਿਆ ਸੀ ਕਿ ਖੋਹਣ ਵਾਲੇ ਦੀ ਕਦੇ ਵੀ ਪੂਰੀ ਨਹੀਂ ਪੈਂਦੀ, ਵੰਡਣ ਵਾਲਾ ਕਦੀ ਭੁੱਖੇ ਢਿੱਡ ਨਹੀਂ ਸੌਂਦਾ। ਉਹਨੇ ਐਲਾਨ ਕਰ ਦਿੱਤਾ ਕਿ ਤੁਹਾਡਾ ਦੁੱਧ ਤੁਹਾਡੇ ਕੋਲ ਹੀ ਰਹੇਗਾ। ਉਹਨੇ ਹੁਣ ਖੂਹ ਦੇ ਵਿੱਚ ਉਹ ਸੀ ਪੰਛੀਆਂ ਜਨੌਰਾਂ ਨੂੰ ਛੱਡ ਦਿੱਤਾ। ਖੂਹ ਦੇ ਵਿੱਚ ਪਾਣੀ ਆਇਆ, ਉਸ ਦੇ ਨਾਲ ਪੰਛੀ ਜਨੌਰ ਪੀਂਦੇ। ਹੁਣ ਉਹ ਸਾਰੇ ਇਲਾਕੇ 'ਚ ਐਲਾਨ ਕਰ ਦਿੱਤਾ ਕਿ ਹਰ ਇੱਕ ਘਰ ਦਾ ਜੀ ਕਿਸੇ ਚੀਜ਼ ਦੀ ਜੇਕਰ ਕਿਸੇ ਨੂੰ ਘਾਟ ਹੈ, ਰਾਜਾ ਉਸ ਦੀ ਘਾਟ ਪੂਰੀ ਕਰੇਗਾ। ਰਾਜਨ ਨੂੰ ਹੁਣ ਅਕਲ ਆ ਗਈ ਸੀ ਕਿ ਖੋਹਣਾ ਨਹੀਂ, ਵੰਡਣਾ ਚਾਹੀਦਾ ਹੈ। ਕਿਸੇ ਦੇ ਘਰ ਵਿੱਚ ਜੇਕਰ ਕਿਸੇ ਦੀ ਘਾਟ ਰਹਿੰਦੀ, ਸਾਧ ਸੰਗਤ ਜੀ, ਵੰਡਣ ਨਾਲ ਘਰ ਵਿੱਚ ਕਦੇ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ। ਤੁਹਾਡੇ ਦਰਵਾਜ਼ੇ ਤੇ ਜੇ ਕੋਈ ਆਵੇ, ਦੋ ਪ੍ਰਸ਼ਾਦੇ ਜਾਂ ਕਿਸੇ ਚੀਜ਼ ਦੀ ਮੰਗ ਕਰੇ ਤਾਂ ਜ਼ਰੂਰ ਦਿਓ। ਕਿਸੇ ਦਾ ਮਨ ਨਹੀਂ ਕਰਦਾ ਕਿਸੇ ਦਾ ਮੰਗਣ ਨੂੰ। ਜਦੋਂ ਉਹਦੇ ਕੋਲ ਕੁਝ ਨਹੀਂ ਹੁੰਦਾ, ਉਹਦਾ ਦਰ ਮਲਦਾ ਫਿਰਦਾ ਹੈ। ਇਸ ਕਰਕੇ ਜੇ ਪਰਮਾਤਮਾ ਨੇ ਤੁਹਾਨੂੰ ਦੇਣ ਵਾਲਿਆਂ ਵਿੱਚੋਂ ਰੱਖਿਆ ਹੈ ਨਾ, ਆਪਣੇ ਦਰ ਤੋਂ ਆਏ ਕਦੇ ਕਿਸੇ ਨੂੰ ਖਾਲੀ ਨਾ ਜਾਣ ਦਿਓ। ਜਿਸ ਦਰ ਤੋਂ ਕਦੇ ਕੋਈ ਖਾਲੀ ਨਹੀਂ ਜਾਂਦਾ, ਪਰਮਾਤਮਾ ਉਹਦੀਆਂ ਝੋਲੀਆਂ ਹਮੇਸ਼ਾ ਭਰ ਦਿੰਦੇ ਹਨ। ਸਾਧ ਸੰਗਤ ਜੀ, ਅੱਜ ਦੀ ਇਹ ਕਥਾ ਕਹਾਣੀ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ? ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰ ਦੇਣਾ ਜੀ। ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਜੇਕਰ ਤੁਸੀਂ ਆਪਣੇ ਵੀ ਕਿਸੇ ਭੈਣ ਭਰਾ ਨੂੰ ਇਹ ਵੀਡੀਓ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।